ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਫਾਰਮਿੰਗ ਟੀਵੀ ਦੇ ਉੱਪਰ ਜੀ। ਅੱਜ ਜਿਹੜੀ ਵੀਡੀਓ ਬਣਾਉਣ ਜਾ ਰਹੇ ਹਾਂ ਜੀ, ਤੁਹਾਨੂੰ ਮੱਕੀ ਉੱਪਰ ਦਿਖਾਉਣ ਜਾ ਰਹੇ ਹਾਂ ਆਪਣੀ ਜਿਹੜੀ ਮੱਕੀ ਆ। ਅਕਸਰ ਤੁਸੀਂ ਆਪਣੇ ਚੈਨਲ ਤੇ ਵੀਡੀਓ ਦੇਖਦੇ ਰਹਿੰਦੇ ਹੋ ਜੀ X92 limagreen ਦੀ ਜੀ। ਤੇ ਇਹ ਜਿਹੜੀ ਮੱਕੀ ਆਪਣੀ ਅੱਜ ਤਕਰੀਬਨ 43 ਕੁ ਦਿਨ ਦੀ ਹੋ ਚੁੱਕੀ ਆ। ਹਾਈਟ ਤੁਸੀਂ ਦੇਖ ਸਕਦੇ ਹੋ, ਬਾ ਕਮਾਲ ਹਾਈਟ ਹੈ ਇਹਦੀ, ਜਾਣੀ ਕਿ ਹੁਣ ਬੰਦਾ ਵੀ ਦਿਸਣੋਂ ਹਟ ਗਿਆ ਇਹਦੇ ਵਿੱਚ। ਤੇ ਇਸ ਤੋਂ ਬਾਅਦ ਹੁਣ ਜਿਹੜਾ ਇਹਨੂੰ ਪਾਣੀ ਆ, ਜਾਣੀ ਕਿ ਚੌਥੇ ਕੁ ਦਿਨ ਹੁਣ ਕਰਤਾ ਪਾਣੀ, ਤੇ ਯੂਰੀਆ ਜਿਹੜਾ ਤੇ ਕੰਪਲੀਟ ਹੋ ਚੁੱਕਿਆ, ਤਿੰਨ ਗੱਟੇ ਪੈ ਗਏ ਨੇ। ਆ ਜਿਹੜੇ ਤੁਹਾਨੂੰ ਲੱਗਦੇ ਹੋਣਗੇ ਮਾੜੇ ਮਾੜੇ ਪੱਤੇ ਮੱਚੇ ਹੋਏ ਨੇ, ਇਹ ਯੂਰੀਆ ਸਾਡਾ ਲੇਟ ਹੋ ਗਿਆ ਸੀ ਤੇ ਫਿਰ ਅਸੀਂ ਛਿੱਟੇ ਨਾਲ ਪਾਤਾ, ਤੇ ਉਹ ਛਿੱਟੇ ਨਾਲ ਕਈ ਵਾਰ ਪੱਤਿਆਂ ਦੇ ਉੱਤੇ ਖੜ੍ਹ ਜਾਂਦਾ ਜਿਹੜਾ ਪਾਊਡਰ ਹੁੰਦਾ ਵਾ ਯੂਰੀਆ ਦਾ, ਉਹਦੇ ਕਾਰਨ ਮਾੜਾ ਮਾੜਾ ਮੱਚ ਗਿਆ। ਤੇ ਹੋਰ ਕੋਈ ਨਹੀਂ, ਅਦਰਵਾਈਜ਼ ਓਕੇ ਹੀ ਆ, ਕੋਈ ਚੱਕਰ ਨਹੀਂ। ਤੇ ਗਰੋਥ ਆ ਜਿਹੜੀ ਇਹਦੀ, ਬਾਕਮਾਲ ਗਰੋਥ ਆ ਮੱਕੀ ਦੀ, ਦੇਖ ਸਕਦੇ ਹੋ ਤੁਸੀਂ। ਤੇ 42 43 ਦਿਨ ਦੀ ਗਰੋਥ ਮੱਕੀ ਦੀ, ਜਾਣੀ ਕਿ ਆਮ ਬੀਆਂ ਦੀ ਨਹੀਂ ਇੰਨੀ ਹੁੰਦੀ ਗੀ। ਤੇ ਆਪਣਾ ਇੱਕ ਤਾਂ ਵਾਹਣ ਵੀ ਡਾਕਰ ਆ, ਤੇ ਚਲੋ ਮਿਹਨਤ ਹਰ ਕੋਈ ਕਰਦਾ ਵਾ, ਮਿਹਨਤ ਦਾ ਮੁੱਲ ਮਿਲਣਾ ਚਾਹੀਦਾ ਵਾ ਨਾ। ਤੇ ਆਪਾਂ ਇੱਥੇ ਮਿਹਨਤ ਵੀ ਬਹੁਤ ਕੀਤੀ ਜੀ ਜਾਨ ਲਾ ਕੇ। ਸਭ ਤੋਂ ਪਹਿਲਾਂ ਇੱਥੇ ਆਪਾਂ ਯੂਰੀਆ ਪਾਇਆ ਸੀ ਇੱਕ ਗੱਟਾ, ਫਿਰ ਉਸ ਤੋਂ ਬਾਅਦ ਇੱਥੇ ਨੈਨੋ DAP ਤੇ ਸੁੰਡੀ ਵਾਲੀ ਕੋਰਾਜਨ ਸਪਰੇਅ ਕਰੀ। ਫਿਰ ਉਸ ਤੋਂ ਬਾਅਦ ਨੈਨੋ ਯੂਰੀਆ ਤੇ ਹਿਊਮਿਕ ਐਸਿਡ ਐਂਡ ਫਲੂਵਿਕ ਐਸਿਡ ਉਹ ਰਲਾ ਕੇ ਸਪਰੇਅ ਕਰੀ। ਤੇ ਉਸ ਤੋਂ ਬਾਅਦ ਇੱਕ ਸਪਰੇਅ 1 ਕਿਲੋ ਯੂਰੀਆ ਤੇ 2 ਕਿਲੋ DAP ਕਿੱਲੇ ਦੀ ਸਪਰੇਅ ਕਰੀ। ਤੇ ਮੱਕੀ ਉਹਦੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਵੀ ਜਾਣੀ ਕਿ ਐਨ ਪੂਰੀ ਓਕੇ ਰਿਪੋਰਟਾਂ ਨੇ। ਤੇ ਕਮੈਂਟ ਕਰਕੇ ਵੀ ਦੱਸਿਓ ਵੀ ਆਪਣੀ ਮੱਕੀ ਕਿਵੇਂ ਲੱਗੀ। ਤੇ ਇੱਕ ਗੱਲ ਹੋਰ ਖਾਸ ਆ ਵੀ ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਆ, ਜੇ ਲੇਬਰ ਤੋਂ ਬਚਤ ਕਰਨੀ ਆ, ਅਚਾਰ ਪਾਉਣ ਵੇਲੇ ਤੁਸੀਂ ਜਾਨ ਸੌਖੀ ਕਰਨੀ ਆ ਆਪਦੀ, ਤਾਂ ਉਹ ਆਹ ਵਾ ਨਾਂਗੇ ਜਿਹੜੇ ਕਹਿੰਦੇ, ਜਿਹਨੂੰ ਕਹਿੰਦੇ ਨੇ ਮੱਕੀ ਨੂੰ ਝਿਰੀ ਦੇਣੀ। ਉਹ ਝਿਰੀ ਦਾ ਕੰਮ ਜਿਹੜਾ ਹੈਗਾ ਉਹ ਆਪਾਂ ਤਾਂ ਨਿਬੇੜਤਾ ਪਹਿਲਾਂ ਹੀ। ਨਹੀਂ ਆਹ ਸਿਆੜ ਰਹਿੰਦਾ ਵੱਢਣ ਵਾਲਾ ਹੀ ਵੱਢ ਦੇਣਾ, ਕਿਉਂਕਿ ਉਦੋਂ ਗਰਮੀ ਬਹੁਤ ਹੁੰਦੀ ਆ। ਸਿਰਿਆਂ ਵਾਲੇ ਰੱਖ ਸਕਦੇ ਹਾਂ ਆਪਾਂ, ਤੇ ਕਿਉਂਕਿ ਉਦੋਂ ਹਵਾ ਲੱਗਦੀ ਹੁੰਦੀ, ਸਿਰਿਆਂ ਦੇ ਰੁੱਗ ਕੱਢਣੇ ਸੌਖੇ ਨੇ। ਕਿਉਂਕਿ ਹੁਣ ਆਪਾਂ ਪਹਿਲਾਂ ਚਾਰ ਲਈ, ਆਪਣੇ ਕੋਲ ਪੱਠਿਆਂ ਦੀ ਟੋਟ ਵੀ ਸੀਗੀ, ਉਹ ਵੀ ਨਿਕਲ ਗਈ ਤੇ ਆਪਣਾ ਕੰਮ ਵੀ ਅੱਧਾ ਨਿਬੜ ਗਿਆ। ਹੁਣ ਆਪਾਂ ਨੂੰ ਕੋਈ ਰੁੱਗ ਲਾਉਣ ਦਾ ਫਿਕਰ ਨਹੀਂ, ਸਿੱਧੀ ਮਸ਼ੀਨ ਲਿਆ ਕੇ ਵਾੜਨੀ ਆ। ਕਿਉਂਕਿ ਜਦੋਂ ਉਦੋਂ ਹੁੰਦਾ ਤਾਂ ਵਿੱਚ ਹਵਾ ਵੀ ਨਹੀਂ ਲੱਗਦੀ, ਤਾਂ ਫਿਰ ਬੰਦੇ ਛੱਡ ਛੱਡ ਭੱਜਦੇ ਨੇ। ਤੇ ਇਹਦਾ ਮੇਨ ਕਾਰਨ ਇਹੀ ਆ ਵੀ ਆਪਾਂ ਚਾਰ ਲਈ। ਤੇ ਸਾਰੇ ਬੰਦਿਆਂ ਨੂੰ ਮੇਰੀ ਬੇਨਤੀ ਆ ਵੀ ਜੇ ਕਿਸੇ ਬੰਦੇ ਕੋਲ ਲੇਬਰ ਦਾ ਪ੍ਰਬੰਧ ਨਹੀਂ ਹੈਗਾ ਜਾਂ ਜਿਹਨੇ ਲੇਬਰ ਦੇ ਖਰਚੇ ਤੋਂ ਬਚਣਾ ਚਾਹੁੰਦਾ, ਤਾਂ ਉਹ ਇੱਦਾਂ ਝਿਰੀ ਦੇ ਲਵੇ, ਵੀਡੀਓ ਦੇਖ ਲਵੇ। ਇੱਕ ਬੈੱਡ ਸਾਬਤ ਆ, ਇੱਕ ਉਹਦੇ ਨਾਲ ਦਾ ਬੈੱਡ, ਇੱਕ ਸਿਆੜ ਨਾ ਦੂਜੇ ਬੈੱਡਾਂ ਦਾ, ਇੱਕ ਇਹਦਾ, ਇਹਦੇ ਦੋ, ਇਹਦਾ ਇੱਕ। ਤੇ ਇਹ ਕੰਮ ਤੁਸੀਂ ਕਰ ਸਕਦੇ ਹੋ। ਤੇ ਜਿਹੜੀ ਝਿਰੀ ਦੇਣੀ ਆ, ਉਹ ਕਦੇ ਵੀ ਉਹੀ ਨਹੀਂ ਦੇਖ ਕੇ ਜੇ ਲੈਣੀ, ਵਿਚਾਲਾ ਬੈੱਡ ਗਿਣ ਲੈਣੇ ਆ ਸਾਰੇ ਟੱਕ ਦੇ ਤੁਹਾਡੇ ਦੇ, ਜਾਂ 2 ਕਿੱਲਿਆਂ ਦਾ ਟੱਕ ਆ ਜਾਂ 1 ਕਿੱਲੇ ਦਾ ਟੱਕ ਆ, ਸਾਰੇ ਤਕਰੀਬਨ ਬੈੱਡ ਗਿਣ ਲੈਣੇ ਆ ਤੇ ਉਹਦਾ ਅੱਧ ਕਰ ਲੈਣਾ, ਅੱਧ ਵਿੱਚ ਦੀ ਵੱਟ ਪਾਉਣੀ ਆ। ਅੱਧ ਵਿੱਚ ਦੀ ਯਾਨੀ ਜਿਹੜਾ ਵੱਢਣਾ ਸ਼ੁਰੂ ਕਰਨਾ ਵਾ ਤੇ ਉਹਦੇ ਵਿੱਚ ਦੀ ਝਿਰੀ ਦੇ ਲੈਣੀ ਆ, ਤੇ ਫਿਰ ਤਾਂ ਤੁਹਾਨੂੰ ਯਾਨੀ ਕਿ ਵੀ ਲੇਬਰ ਦੀ ਕੋਈ ਦਿੱਕਤ ਹੀ ਨਹੀਂ ਆਉਣੀ ਗੀ ਤੇ ਉਹ ਖਰਚੇ ਤੋਂ ਤੁਸੀਂ ਬਚ ਜਾਓਗੇ। ਨਾਲੇ ਪੱਠੇ ਚਾਰੇ ਜਾਣਗੇ ਵਧੀਆ ਤੇ ਪੱਠਿਆਂ ਦੀ ਟੋਟ ਨਿਕਲ ਜੂਗੀ। ਤੇ ਪਿਛਲੇ ਸਾਲ ਆਪਣਾ ਵੀ ਸੀਗਾ, ਦਿੱਤੀ ਤਾਂ ਸੀਗੀ ਵੈਸੇ, ਅੱਧ ਪਚੱਧੀ ਰਹਿ ਗਈ ਸੀਗੀ ਤੇ ਬਾਅਦ 'ਚ ਯਾਨੀ ਕਿ ਬਹੁਤ ਔਖਾ ਹੋਇਆ ਤੇ ਉਹ ਕੋਈ ਫਾਇਦਾ ਨਹੀਂ ਬਾਹਲਾ ਹੋਇਆ, ਨੁਕਸਾਨ ਹੀ ਹੋਇਆ ਉਹਦਾ। ਤੇ ਕਿਉਂਕਿ ਗਰਮੀ ਦੇ ਵਿੱਚ ਔਖਾ ਬਹੁਤ ਹੁੰਦਾ, ਬੰਦਾ ਵੀ ਉਦੋਂ ਕੋਈ ਛੇਤੀ ਖੜ੍ਹਦਾ ਨਹੀਂ ਉੱਥੇ। ਤੇ ਇਹ ਜਾਣੀ ਝਿਰੀ ਦੇਣ ਵਾਲਾ ਕੰਮ ਇਹ ਮੇਨ ਹੁੰਦਾ ਮੱਕੀ ਦੇ ਵਿੱਚ। ਉਸ ਤੋਂ ਬਾਅਦ ਤਾਂ ਮਸ਼ੀਨ ਨਾਲ ਸਾਰਾ ਸਾਈਲੇਜ ਪੈ ਹੀ ਜਾਂਦਾ ਹੁੰਦਾ ਵਾ। ਤੇ ਜਿੰਨਾ ਵੀਰ ਭਰਾਵਾਂ ਦੇ ਮੱਕੀ ਹੁਣ ਤਾਂ ਤਕਰੀਬਨ ਸਾਰਿਆਂ ਦੀਆਂ ਚੱਲ ਪਈਆਂ ਹੋਣੀਆਂ, ਗਰੋਥ ਕਰ ਹੀ ਚੁੱਕੀ ਹੋਊਗੀ ਮੱਕੀ, ਤੇ ਕੋਈ ਚੱਕਰ ਨਹੀਂ ਹੋਣਾ ਵੀ ਮੱਕੀ ਨੇ ਗਰੋਥ ਨਾ ਕੀਤੀ ਹੋਵੇ, ਕਿਉਂਕਿ ਹੁਣ ਟਾਈਮ ਹੋ ਗਿਆ, ਸਪਰੇਆਂ ਕਰਤੇ ਹੋਣੇ, ਜਾਂ ਕਈ ਵਾਰੀ DAP ਦਾ ਚੱਕਰ ਪੈ ਜਾਂਦਾ ਹੁੰਦਾ। DAP ਦਾ ਧਿਆਨ ਰੱਖਿਆ ਕਰੋ, ਜਿੱਥੇ ਤੁਹਾਨੂੰ ਵਾਹਣ ਲੱਗਦੇ ਵੀ ਰੇਤਲੇ ਉੱਥੇ 2 ਗੱਟੇ ਪਾ ਦਿਓ, ਜਾਂ ਥੋੜ੍ਹੇ ਜਿਹੇ ਵਾਹਣ ਨਰਮ ਨੇ ਉੱਥੇ 2 ਗੱਟੇ ਪਾ ਦਿਆ ਕਰੋ, ਜਿੱਥੇ ਵਾਹਣ ਡਾਕਰ ਨੇ ਉੱਥੇ 1.5 ਗੱਟੇ ਨਾਲ ਵੀ ਕੰਮ ਚੱਲ ਜਾਂਦਾ ਵਾ। ਜਾਣੀ ਹੋਰ ਕੋਈ ਫਾਲਤੂ ਦੀਆਂ ਖਾਦਾਂ ਜਾਂ ਸਪਰੇਆਂ 'ਤੇ ਖਰਚ ਕਰਨ ਨਾਲੋਂ ਤਾਂ ਪਹਿਲਾਂ ਹੀ ਇਲਾਜ ਬਿਹਤਰ ਕਰ ਲਓ ਕਿ ਆਪਾਂ ਉੱਤੇ DAP ਪਾ ਲਈਏ। ਤੇ ਯੂਰੀਆ ਜਾਣੀ ਕਿ 3 ਗੱਟੇ ਪਾਇਓ, ਇੱਦੂ ਵੱਧ ਨਾ ਪਾਇਓ, ਹੱਦ 3.5 4 ਪਾ ਦਿਓ ਜਿੱਥੇ ਤੁਹਾਨੂੰ ਲੱਗਦਾ ਬਾਹਲੀ ਨਰਮ ਮੱਕੀ, ਕਿਉਂਕਿ ਜਦੋਂ ਬਾਹਲਾ ਯੂਰੀਆ ਪਾਉਂਦੇ ਤਾਂ ਐਂਡ 'ਤੇ ਜਿਵੇਂ ਝੋਨਾ ਬੈਠ ਜਾਂਦਾ ਹੁੰਦਾ ਬਾਹਲੇ 'ਚੋਂ ਯੂਰੀਆ ਵਾਲਾ, ਤੇ ਮੱਕੀ ਦੇ ਵੀ ਥੱਲਿਓਂ ਪੱਤੇ ਸੁੱਕਣ ਲੱਗ ਜਾਂਦੇ, ਗਲਣ ਲੱਗ ਜਾਂਦੀ ਆ। ਤੇ ਇਹੀ ਆ ਯਾਨੀ ਕਿ ਮੱਕੀ ਜਿਹੜਾ ਆਪਾਂ ਬੀਜ ਬੀਜਿਆ X92, ਕੋਈ ਬਾਹਲਾ ਮਹਿੰਗਾ ਬੀਜ ਨਹੀਂ ਗਾ, 1150 ਰੁਪਈਏ ਦੀ ਥੈਲੀ ਪਈ ਆ ਇਹ। ਤੇ ਜੁੜੇ ਰਹੋ ਵੀਡੀਓ ਨਾਲ, ਧੰਨਵਾਦ।